ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇੱਕ ਦੁਖਦਾਈ ਖਬਰ ਦੇ ਨਾਲ ਰੁਖ ਕਰਦੇ ਹਾਂ। ਪੰਜਾਬ ਦੇ ਵਿੱਚ ਅੱਜ ਵੱਡੀ ਘਟਨਾ ਵਾਪਰੀ ਆ। ਅੰਮ੍ਰਿਤਸਰ ਦੇ ਲੋਪੋਕੇ ਦੇ ਨਾਲ ਲੱਗਦੇ ਪਿੰਡ ਮੱਧੋਕੇ ਦੇ ਵਿੱਚ ਈਸਾਈਆਂ ਦੀ ਜਿਹੜਾ ਪਵਿੱਤਰ ਗ੍ਰੰਥ ਆ ਬਾਈਬਲ, ਉਸ ਨੂੰ ਕਿਸੇ ਸ਼ਰਾਰਤੀ ਵੱਲੋਂ ਜਿਹੜਾ ਅੱਗ ਲਗਾ ਅੱਗ ਲਗਾਈ ਗਈ ਆ। ਉਸ ਤੋਂ ਪਹਿਲਾਂ ਜਿਹੜੇ ਉਹਦੇ ਪੰਨੇ ਸੀ, ਜਿਹੜਾ ਈਸਾਈ ਧਰਮ ਦੇ ਜਿੱਥੇ ਲੋਕ ਰਹਿੰਦੇ ਸੀ, ਉੱਥੇ ਉਸ ਨੂੰ ਸੁੱਟਿਆ ਗਿਆ। ਇਸ ਵੇਲੇ ਤੁਹਾਨੂੰ ਇਹ ਖਬਰ ਆ ਕਿ ਪਿੰਡ ਲੋਪੋਕੇ ਦੇ ਮੱਧੋਕੇ ਨਾਲ ਪੈਂਦਾ ਗਾ, ਉੱਥੇ ਕਹਿੰਦੇ ਈਸਾਈ ਭਾਈਚਾਰੇ ਨਾਲ ਨਾਲ ਸੰਬੰਧਿਤ ਪਵਿੱਤਰ ਗ੍ਰੰਥ ਬਾਈਬਲ ਨੂੰ ਸ਼ਰਾਰਤੀ ਵੱਲੋਂ ਗਲੀਆਂ ਦੇ ਵਿੱਚ ਸੁੱਟਿਆ ਗਿਆ ਤੇ ਉਸ ਭਾਈਚਾਰੇ ਦੇ ਵਿੱਚ ਸੁੱਟਿਆ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਅੱਗ ਲਗਾ ਦਿੱਤੀ। ਬਹੁਤ ਦੁਖਦਾਈ ਘਟਨਾ ਗੀ। ਇਹ ਤੇ ਮੈਂ ਪਹਿਲਾਂ ਵੀ ਦੱਸਿਆ ਗਾ ਕਿ ਸਰਕਾਰਾਂ ਪਤਾ ਨਹੀਂ ਕਿੱਥੇ ਸੁੱਤੀਆਂ ਪਈਆਂ ਰਹਿੰਦੀਆਂ ਨੇ। ਅਜਿਹੇ ਲੋਕਾਂ ਦਾ ਨਕਾਬ ਕਾਹਤੋਂ ਨਹੀਂ ਜਿਹੜਾ ਲੋਕਾਂ ਸਾਹਮਣੇ ਲਿਆਂਦਾ ਜਾਂਦਾ ਗਾ ਕਿ ਲੋਕ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਲੱਗੇ ਨੇ ਕਰਨ। ਜਿਹੜਾ ਤਿੰਨ ਸਰਕਾਰਾਂ ਬਦਲ ਗਈਆਂ, ਇੱਥੇ ਹਜ਼ਾਰਾਂ ਜਿਹੜੇ ਨੇ ਪਾਪੀ ਲੋਕ ਨੇ ਉਹ ਫੜੇ ਜਾਂਦੇ ਨੇ। ਫੜਨ ਤੋਂ ਬਾਅਦ ਹਾਲੇ ਤੱਕ ਸਰਕਾਰ ਇਹ ਪਤਾ ਨਹੀਂ ਲਗਾ ਸਕੀ ਕਿ ਬੇਅਦਬੀਆਂ ਕੀਤੀਆਂ ਕਿਹਨੇ ਆ। ਬੇਸ਼ੱਕ ਸਿੱਖ ਕੌਮ ਦੇ ਜਿਹੜੇ ਹਿਰਦੇ ਵਲੂੰਧਰੇ ਨੇ, ਪਵਿੱਤਰ ਗ੍ਰੰਥਾਂ ਨੂੰ ਜਿਹੜੀ ਬਾਣੀਆਂ ਨੂੰ ਇਹਨਾਂ ਨੇ ਅੱਗਾਂ ਲਾਈਆਂ, ਗੁਰੂ ਗ੍ਰੰਥ ਸਾਹਿਬ ਨੂੰ ਧਰਤੀ ਵਿੱਚ ਦੱਬਿਆ, ਪਾਵਨ ਪੰਨੇ ਜਿਹੜੇ ਨੇ ਗਲੀਆਂ ਵਿੱਚ ਖਿਲਾਰੇ ਗਏ ਨੇ। ਸਾਰਾ ਜਿਹੜਾ ਭਾਂਡਾ ਗਾ ਉਹ ਸਾਰਾ ਆਪਾਂ ਨੂੰ ਪਤਾ ਗਾ ਕਿ ਜਿਹੜਾ ਸਰਸੇ ਵਾਲਾ ਸਾਧ ਆ ਬਲਾਤਕਾਰੀ ਤੇ ਉਹ ਹਨੀਪ੍ਰੀਤ ਉਹਦੀ ਵੇਲਣ, ਤੇ ਇਹਨਾਂ ਨੇ ਜਿਹੜਾ ਕਾਰਵਾਈ ਇਹ ਕੀਤੀ ਆ, ਅੰਜਾਮ ਦਿੱਤਾ ਗਾ। ਉਸ ਤੋਂ ਬਾਅਦ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਵੀ ਕਈ ਗ੍ਰੰਥਾਂ ਦੀ ਬੇਅਦਬੀ ਹੋਈ ਆ, ਮੁਸਲਮਾਨਾਂ ਦੇ ਗ੍ਰੰਥ ਨਾਲ ਵੀ ਬੇਅਦਬੀ ਹੋਈ ਆ, ਤੇ ਹੁਣ ਬਾਈਬਲ ਜਿਹੜੀ ਗੁਰੂ ਆਪਣਾ ਈਸਾਈਆਂ ਦੀ ਆ ਗ੍ਰੰਥ, ਤੇ ਉਹਨੂੰ ਜਿਹੜਾ ਪਹਿਲਾਂ ਗਲੀਆਂ ਵਿੱਚ ਸੁੱਟਿਆ ਗਿਆ ਤੇ ਫਿਰ ਉਹਨੂੰ ਅੱਗ ਲਗਾਈ ਗਈ। ਬੇਸ਼ੱਕ ਪੁਲਿਸ ਵੱਲੋਂ ਉਸ ਅਖੌਤੀ ਜਿਹੜਾ ਆਪਾਂ ਕਹਿ ਲਈਏ ਕਿ ਇੱਕ ਜ਼ਾਲਮ ਬੰਦੇ ਨੂੰ ਪਕੜ ਲਿਆ ਮੌਕੇ ਤੇ, ਕਹਿੰਦੇ ਜਿਸ ਨੇ ਇਹ ਸਾਰਾ ਘਟਨਾ ਨੂੰ ਅੰਜਾਮ ਦਿੱਤਾ ਸੀ। ਪਰ ਗੱਲ ਉੱਥੇ ਆਉਂਦੀ ਆ, ਪੁਲਿਸ ਪਕੜ ਲੈਂਦੀ ਆ, ਪਕੜ ਕੇ ਕੀ ਕਰਦੀ ਆ? ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਗਾ। ਹੁੰਦਾ ਕੀ ਆ ਮੁਕੱਦਮਾ, ਕੀ ਹੁੰਦਾ ਦੋ ਸੌ ਪਚਾਨਵੇਂ ਏ ਦਾ?
ਇਹ ਜਿੰਨਾ ਤੱਕ ਸਰਕਾਰ ਤਿੰਨ ਸੌ ਦੋ ਦਾ ਕਾਤਲ ਦਾ ਮੁਕੱਦਮਾ ਕਾਨੂੰਨ ਦੇ ਵਿੱਚ ਦਾਇਰੇ ਦੇ ਵਿੱਚ ਨਹੀਂ ਲੈ ਕੇ ਆਉਂਦੀ, ਉਦੋਂ ਤੱਕ ਇਹਨਾਂ ਲੋਕਾਂ ਇਹਨਾਂ ਪਾਪੀਆਂ ਨੇ ਇਹ ਘਟਨਾ ਨੂੰ ਅੰਜਾਮ ਦਿੰਦੇ ਰਹਿਣਾ। ਇਹਨਾਂ ਲੋਕਾਂ ਦੇ ਇੰਨੇ ਹੌਸਲੇ ਵੱਧ ਗਏ ਨੇ ਕਿ ਸਿੱਖ ਸਮਾਜ ਦੇ ਵਿੱਚ, ਹਿੰਦੂ ਭਾਈਚਾਰੇ ਦੇ ਵਿੱਚ, ਮੁਸਲਮਾਨਾਂ ਦੇ ਵਿੱਚ ਵੰਡੀਆਂ ਪਾਈਆਂ ਜਾਣ, ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਦੇਸ਼ ਦਾ ਮਾਹੌਲ ਖਰਾਬ ਕੀਤਾ ਜਾਵੇ। ਇਹ ਲੋਕਾਂ ਦੇ ਉੱਤੇ ਕਦੋਂ ਗੱਜ ਡਿੱਗੂਗੀ? ਇਹ ਪਾਪੀ ਲੋਕਾਂ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਸੀ, ਸਾਰੇ ਅੱਜ ਜੇਲ੍ਹਾਂ ਤੋਂ ਬਾਹਰ ਨੇ, ਸਗੋਂ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾਂਦੀਆਂ ਨੇ। ਗੈਂਗਸਟਰ ਹੁੰਦਾਗਾ, ਪੁਲਿਸ ਨਾਲ ਮੁਕਾਬਲੇ ਦੇ ਵਿੱਚ ਮਿੰਟ 'ਚ ਢੇਰ ਕਰ ਦਿੰਦੇ ਆ। ਜੇਕਰ ਇਹ ਲੋਕ ਇੰਨੀਆਂ ਘਟੀਆ ਹਰਕਤਾਂ ਤੇ ਆ ਜਾਂਦੇ ਆ, ਗੁਰਦੁਆਰਿਆਂ ਦੇ ਵਿੱਚ ਵੜ ਕੇ ਗੁਰੂ ਗ੍ਰੰਥ ਸਾਹਿਬ ਨੂੰ ਅੱਗਾਂ ਲਾਈਆਂ ਜਾਂਦੀਆਂ ਨੇ ਤੇ ਗੁਰੂ ਦਾ ਜਿਹੜਾ ਇੱਕ ਲਗਾਤਾਰ ਹੋ ਗਏ ਨੇ, ਦੋ ਸਰਕਾਰ, ਤਿੰਨ ਸਰਕਾਰਾਂ ਬਦਲ ਗਈਆਂ, ਆ ਤੀਜੀ ਸਰਕਾਰ ਆ, ਛੱਬੀ ਸਤਾਈ ਮਹੀਨੇ ਇਸ ਸਰਕਾਰ ਨੂੰ ਹੋ ਗਏ ਤੇ ਹਾਲੇ ਤੱਕ ਜੇ ਦੋਸ਼ੀਆਂ ਨੂੰ ਕਹਿ ਦਈਏ ਪਕੜ ਜ਼ਰੂਰ ਲਿਆ ਜਾਂਦਾਗਾ ਤੇ ਮੌਕੇ ਤੇ ਫੜ ਲਿਆ ਜਾਂਦਾ ਤੇ ਕਈਆਂ ਨੂੰ ਗੱਡੀ ਵੀ ਚਾੜਿਆ ਜਾਂਦਾਗਾ। ਜਦੋਂ ਇਹਨਾਂ ਨੂੰ ਗੱਡੀ ਚਾੜਿਆ ਜਾਂਦਾ, ਉਦੋਂ ਕਈਆਂ ਦੇ ਅੱਗ ਲੱਗਦੀ ਹੈ ਸੀਨੇ ਦੇ ਵਿੱਚ, ਫਿਰ ਬੜਕ ਬੜਕ ਕੇ ਬੋਲਦੇ ਨੇ ਸਿੱਖ ਕੌਮ ਦੇ ਵਿਰੋਧੀ। ਜੇ ਇਹਨਾਂ ਨੂੰ ਫੜਨਾ ਸੀ ਫਿਰ ਪਤਾ ਲੱਗਦਾ ਕਿ ਇਹਨਾਂ ਦੇ ਪਿੱਛੇ ਤਾਕਤਾਂ ਕੌਣ ਨੇ। ਉਹ ਜਿਹੜੇ ਫੜੇ ਗਏ ਨੇ, ਜਿਹੜੇ ਇੰਨੇ ਫੜੇ ਹੋਏ ਨੇ, ਜੇਲ੍ਹਾਂ ਦੇ ਵਿੱਚ ਨੇ ਜਾਂ ਜ਼ਮਾਨਤਾਂ ਤੇ ਬਾਹਰ ਆ ਗਏ, ਉਹਨਾਂ ਤੋਂ ਦੱਸ ਕਿਹੜੀ ਏਜੰਸੀ ਦਾ ਪਤਾ ਲਗਾ ਲਿਆ, ਕਿਹੜੀ ਤਾਕਤਾਂ ਦਾ ਪਤਾ ਲਗਾ ਲਿਆ? ਕੋਈ ਤਾਕਤਾਂ ਦਾ ਜਿਹੜਾ ਪਤਾ ਨਹੀਂ ਲਗਾਇਆ ਜਾਣਾ, ਕਿਸੇ ਦਾ ਪਤਾ ਨਹੀਂ ਲਗਾਇਆ ਜਾਣਾ। ਇਹਨਾਂ ਦਾ ਇੱਕੋ ਇੱਕ ਹੱਲ ਆ, ਜੇ ਕਾਨੂੰਨ ਸਖਤ ਬਣੇਗਾ ਤਾਂ ਜਾ ਕੇ ਬੇਅਦਬੀਆਂ ਘਟਣਗੀਆਂ, ਨਹੀਂ ਤਾਂ ਇਹਨਾਂ ਲੋਕਾਂ ਦੇ ਐਡੇ ਹੌਸਲੇ ਪੈ ਗਏ ਨੇ ਕਿ ਜਾਂ ਸਰੇਆਮ ਦਿਨ ਦਿਹਾੜੇ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਕੀਤੀਆਂ ਜਾਂਦੀਆਂ ਨੇ, ਪੰਜਾਬ ਦਾ ਮਾਹੌਲ ਖਰਾਬ ਕਰਨੀ, ਪੰਜਾਬ ਦੇ ਵਿੱਚ ਅੱਗ ਲਾਉਣ ਦੇ ਲਈ ਲੋਕ ਜਿਹੜਾ ਇੱਕ ਖੜਾ ਕਰ ਰਹੇ ਨੇ, ਕਿਉਂਕਿ ਇਹਨਾਂ ਲੋਕਾਂ ਦੇ ਜਿਹੜੇ ਇਹਨਾਂ ਦੇ ਬਾਬੇ ਨੇ, ਜਿਹੜੇ ਇਹਨਾਂ ਦੇ ਗੁਰੂ ਨੇ, ਸਾਧ ਨੇ, ਕੋਈ ਬਲਾਤਕਾਰੀ ਦੇ ਕੇਸ 'ਚ ਅੰਦਰ ਬੈਠਾ, ਕੋਈ ਕਾਸੇ ਦੇ ਅੰਦਰ ਬੈਠਾ, ਕੋਈ ਕਾਸੇ ਦੇ ਅੰਦਰ ਬੈਠਾ, ਸਾਰੇ ਜਿੰਨੇ ਇਹਨਾਂ ਦੇ ਕਤੀੜ ਆ ਇਹਨਾਂ ਦੀ ਸਾਰੀ ਜੇਲ੍ਹਾਂ ਦੇ ਵਿੱਚ ਸਜ਼ਾ ਭੁਗਤ ਰਹੀ ਆ। ਜਿਹੜੇ ਇਹਨਾਂ ਦੇ ਅਨਪੜ੍ਹ ਟੱਟੂ ਬੁੱਧੂ ਜਾਂ ਆਪਾਂ ਹੋਰ ਕਈ ਮਰਜ਼ੀ ਭੇਡਾਂ ਖੱਚ ਜੋ ਮਰਜ਼ੀ ਆਪਾਂ ਸ਼ਬਦਾਂ ਨਾਲ ਇਹਨਾਂ ਨੂੰ ਕਹਿ ਦਈਏ, ਇਹਨਾਂ ਦੀਆਂ ਅੱਖਾਂ ਮੀਟੀਆਂ ਹੋਈਆਂ ਨੇ, ਇਹਨਾਂ ਨੂੰ ਕਿਸੇ ਦਾ ਡਰ ਨਹੀਂ, ਭੌ ਨਹੀਂ, ਸਰੇਆਮ ਬੇਅਦਬੀ ਕਰਕੇ ਚਲੇ ਜਾਂਦੇ ਨੇ ਤੇ ਬਾਹਰ ਫਿਰ ਜ਼ਮਾਨਤਾਂ ਤੇ ਆ ਜਾਂਦੇ ਨੇ, ਫਿਰ ਇਹਨਾਂ ਨੂੰ ਸਿਕਿਉਰਟੀਆਂ ਵੀ ਦਿੱਤੀਆਂ ਜਾਂਦੀਆਂ ਸਰਕਾਰ ਵੱਲੋਂ। ਜੇ ਕਾਨੂੰਨ ਹੀ ਸਖਤ ਬਣ ਜੇ ਕਿ ਇਹੋ ਜਿਹਾ ਕਾਨੂੰਨ ਬਣੇ ਕਿ ਦਸ ਸਾਲ ਦੇ ਤੱਕ ਤਾਂ ਇਹਨਾਂ ਦੀ ਕੋਈ ਜ਼ਮਾਨਤ ਤੱਕ ਨਾ ਹੋਵੇ, ਫਿਰ ਜਾ ਕੇ ਬੇਅਦਬੀ ਦਾ ਜਿਹੜਾ ਘਟਨਾਕ੍ਰਮ ਸਾਰਾ ਰੁਕੇਗਾ, ਤੇ ਨਹੀਂ ਓਨਾ ਚਿਰ ਜਿਹੜਾ ਹੈਗਾ ਗਾ ਪੰਜਾਬ ਨੂੰ ਸੰਤਾਪ ਹੰਢਾਉਣਾ ਪਵੇਗਾ। ਤੇ ਇਹਦੇ ਵਿੱਚ ਭਾਈਚਾਰਾ ਜਿੱਥੇ ਖਰਾਬ ਹੁੰਦਾ, ਉੱਥੇ ਸਾਡੀਆਂ ਜਿਹੜੀਆਂ ਰਹੁ ਰੀਤੀਆਂ ਨੇ, ਸਾਡੇ ਸਮਾਜ ਦੇ ਵਿੱਚ ਜਿਹੜੀ ਸੱਟ ਵੱਜਦੀ ਆ, ਸਾਡੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚਾਈ ਜਾਂਦੀ ਆ, ਸਾਡੇ ਹਿਰਦੇ ਜਿਹੜੇ ਨੇ ਵਲੂੰਧਰੇ ਜਾਂਦੇ ਨੇ। ਤਾਂ ਇਹ ਬਹੁਤ ਜਿਹੜਾ ਦੁਖਦਾਈ ਜਿਹੜੀਆਂ ਖਬਰਾਂ ਨੇ, ਜਿਹੜੀਆਂ ਨਿੱਕ ਨਿੱਤ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਤੇ ਜੇਕਰ ਇਹਨਾਂ ਨੂੰ ਪਹਿਲਾਂ ਵੀ ਦੱਸਿਆ, ਇੱਕੋ ਇੱਕ ਹੱਲ ਆ, ਜੇ ਸਖਤ ਕਾਨੂੰਨ ਬਣਾਇਆ ਜਾਵੇ, ਪੰਜਾਬ ਸਰਕਾਰ ਬਣਾਵੇ, ਸੈਂਟਰ ਸਰਕਾਰ ਬਣਾਵੇ, ਕਿ ਜਿਹੜਾ ਪੰਜਾਬ ਦੇ ਵਿੱਚ ਬਾਰ-ਬਾਰ ਇਹ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਇਹਦੇ ਪਿੱਛੇ ਕੌਣ ਸਾਜ਼ਿਸ਼ਾਂ ਨੇ। ਹੁਣ ਗੁਰੂ ਗ੍ਰੰਥ ਸਾਹਿਬ ਦੇ ਪਿੱਛੇ ਸਾਜ਼ਿਸ਼ ਦਾ ਪਤਾ ਲੱਗ ਗਿਆ ਕਿ ਡੇਰਾ ਮੁਖੀ ਆ, ਕਦੇ ਉਹਨੂੰ ਵਾਰੰਟ ਤੇ ਨਹੀਂ ਲਿਆਂਦਾ ਗਿਆ, ਕਦੇ ਉਹਦੀ ਪੁੱਛ ਗਿੱਛ ਨਹੀਂ ਕੀਤੀ ਗਈ। ਆ ਪ੍ਰਦੀਪ ਕਲੇਰ ਨੇ ਤਾਂ ਹੁਣ ਸਾਰਾ ਦੱਸਤਾ ਕਿ ਹਨੀਪ੍ਰੀਤ ਤੇ ਬਲਾਤਕਾਰੀ ਦਾ ਹੱਥ ਆ। ਦੱਸੋ ਫਿਰ ਹੁਣ ਪਿੱਛੇ ਕੀ ਰਹਿ ਗਿਆ? ਕਿਉਂ ਨਹੀਂ ਉਹਨਾਂ ਨੂੰ ਵਾਰੰਟ ਤੇ ਲਿਆਂਦਾ ਜਾਂਦਾਗਾ? ਕਿ ਮੋਦੀ ਦਾ ਉਹ ਬੰਦਾ ਗਾ, ਸਰਕਾਰ ਡਰਦੀ ਆ, ਪੰਜਾਬ ਸਰਕਾਰ ਡਰਦੀ ਆ ਜਾਂ ਪੁਲਿਸ ਪ੍ਰਸ਼ਾਸਨ ਡਰਦਾਗਾ? ਜੇ ਤੁਹਾਨੂੰ ਗੱਲਾਂ ਕਹੀਆਂ ਜਾਣ ਫਿਰ ਤੁਹਾਡੇ ਕੌੜੀਆਂ ਲੱਗਦੀਆਂ, ਤੁਹਾਡੇ ਢਿੱਡ ਪੀੜ ਹੁੰਦੀ ਹੈ ਕਿ ਐਂ ਕਾਹਤੋਂ ਬੋਲਦੇ ਨੇ ਉਹ। ਜਰਾ ਅਸੀਂ ਤਾਂ ਹੀ ਬੋਲਾਂਗੇ, ਕਿਉਂਕਿ ਜੇਕਰ ਤਾਂ ਅਸੀਂ ਕਿਸੇ ਦੇ ਜਿਸ ਸਿੱਖਾਂ ਦਾ ਜਿਹੜਾ, ਅਸੀਂ ਤਾਂ ਜਦੋਂ ਜੰਮੇ ਸਿੱਖਾਂ ਦੇ ਘਰਾਂ, ਸਾਡੀ ਆਸਥਾ ਗੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਜੀਣਾ ਮੁਸ਼ਕਲ ਆ, ਅਸੀਂ ਸਵਾਸ ਵੀ ਨਹੀਂ ਲੈ ਸਕਦੇ। ਜੇ ਹਿੰਦੂ ਦੇ ਧਰਮ ਜਿਹੜਾ ਠੇਸ ਆਪਣਾ ਕੋਈ ਬੇਅਦਬੀ ਕਰਦਾਗਾ, ਉਹ ਵੀ ਸਾਡੇ ਦਿਲ ਦੇ ਵਿੱਚ ਓਨਾ ਸਤਿਕਾਰ ਆ। ਮੁਸਲਮਾਨ ਈਸਾਈਆਂ ਦੇ ਭਾਈਚਾਰੇ ਨਾਲ ਜਿਹੜਾ ਬੇਅਦਬੀ ਕਰਦਾਗਾ, ਉਹਨਾਂ ਸਾਡਾ ਉਹਨਾਂ ਤੇ ਵੀ ਸਤਿਕਾਰ ਆ, ਸਾਡੇ ਫੇਰ ਵੀ ਠੇਸ ਪਹੁੰਚਦੀ ਆ। ਤੇ ਪਰ ਜਿਹੜਾ ਇਹ ਦੁਖਦਾਈ ਘਟਨਾ ਗੀ, ਕਦੋਂ ਜਾ ਕੇ ਰੁਕਣਗੀਆਂ? ਲਗਾਤਾਰ ਹੋ ਗਏ, ਤਿੰਨ ਸਰਕਾਰਾਂ ਬਦਲ ਗਈਆਂ, ਸਿੱਖ ਕੌਮ ਦਹਾਈ ਦੇ ਦੇ ਕੇ ਪਿੱਟ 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 ਰਹੀ ਆ। ਅਸੀਂ ਉਹ ਸਰਕਾਰਾਂ ਤੋਂ ਆਸ ਲੈ ਲਈ, ਫਿਰ ਇਹ ਤੋਂ ਲਾ ਲਈ, ਫਿਰ ਉਹ ਤੋਂ ਲਾ ਲਈ, ਕਦੋਂ ਤੱਕ ਜਿਹੜਾ ਸਿੱਖ ਕੌਮ ਜਿਹੜਾ ਹੈਗਾ ਵੱਖ-ਵੱਖ ਜਿਹੜਾ ਧਰਮਾਂ ਨੂੰ ਜਿਹੜਾ ਟਾਰਗੇਟ ਕੀਤਾ ਜਾਂਦਾ, ਕਦੋਂ ਤੱਕ ਹੁੰਦੇ ਰਵਾਂਗੇ ਇਹ? ਤੇ ਵੀਡੀਓ ਨੂੰ ਤੁਸੀਂ ਚੰਗੀ ਲੱਗੀ ਸ਼ੇਅਰ ਕਰ ਦਿਓ। ਚੰਗੀ ਨੂੰ ਆਪਾਂ ਕੋਈ ਇਹਦੇ ਵਿੱਚ ਵਾਹ ਨਹੀਂ ਖੱਟਣੀ। ਸਾਨੂੰ ਦੁੱਖ ਆ ਜਿਹੜਾ ਕਿ ਕਿਸੇ ਵੀ ਧਰਮ ਦਾ ਜਿਹੜਾ ਅਪਮਾਨ ਕੀਤਾ ਜਾਂਦਾ, ਸਾਨੂੰ ਉਦੋਂ ਸਾਡੇ ਹਿਰਦੇ ਜਿਹੜੇ ਨੇ ਵਲੂੰਧਰੇ ਜਾਂਦੇ ਨੇ, ਦੁੱਖ ਲੱਗਦਾ ਸਾਨੂੰ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਇਹਨਾਂ ਦੋਸ਼ੀਆਂ ਦੇ ਖਿਲਾਫ ਕਿਹੜੀ ਸਜ਼ਾ ਹੋਣੀ ਚਾਹੀਦੀ ਹੈ। ਮੇਰੇ ਖਿਲਾਫ ਤਿੰਨ ਸੌ ਦੋ ਤੋਂ ਵੀ ਵੱਧ ਜਿਹੜੀ ਸਜ਼ਾ ਦਾ ਜਿਹੜਾ ਇਹਨਾਂ ਨੂੰ ਇਹਦੇ ਉੱਤੇ ਮੁਕੱਦਮਾ ਚਲਾਇਆ ਜਾਣਾ ਚਾਹੀਦਾ ਹੈਗਾ। ਮੁੜ ਕੇ ਜਿਹੜਾ ਬੰਦਾ ਜ਼ਮਾਨਤ ਤੇ ਨਾ ਆਵੇ, ਅੰਦਰ ਹੀ ਛੱਡਦਾ ਮਰ ਜੇ, ਫਿਰ ਜਾ ਕੇ ਇਹਨਾਂ ਦਾ ਜਾ ਕੇ ਇਹ ਕੁਝ ਹੱਲ ਹੋਵੇਗਾ। ਨਹੀਂ ਤਾਂ ਤਦ ਤੱਕ ਇਹ ਦੇਖੋਗੇ ਤੁਸੀਂ ਪੰਜਾਬ ਦਾ ਮਾਹੌਲ ਜਿਹੜਾ ਇਸ ਤਰ੍ਹਾਂ ਜਿਹੜਾ ਇਹਨਾਂ ਲੋਕਾਂ ਨੇ ਬਣਾਇਆ ਹੋਇਆ ਹੈਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।